Kalau tak tak dia Kalau tak tak dia Kalau tak tak dia ਆਏ ਆਏ ਆਪਣਾ ਬੱਚਾ ਹੈ ਭਗਤਬੀਰ ਸਿੰਘ ਸਵਾਗ ਸਾਲ ਹੋਇਆ ਜੀ ਇਹ ਆਪਣਾ ਕੈਨੇਡਾ ਗਿਆ ਸੀ ਤੇ ਕੁਝ ਦਿਨ ਪਹਿਲਾਂ 8 21 ਪਿਛਲੀ 21 ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ ਪਾਣ ਦਿਨੇ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨਹਾਰ ਤਿੰਨ ਇੱਕ ਬੱਚਾ ਹੈ ਮਾਲਕ ਨੇ ਪਤਾ ਨਹੀਂ ਕਿਦਾਂ ਦਾ ਪਾਣਾ ਵਰਤਾਤਾ ਕਦੀ ਅਸੀਂ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋਲ ਖੋ ਕੇ ਲੈ ਜਾਵੇਗਾ ਬੜਾ ਨੇਕ ਬੱਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਦੀ ਨੌਕਰੀ ਕਰਦੇ ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ ਉਹ ਵੀ ਰੱਬ ਨੇ ਖੋ ਲਿਆ ਤੇ ਹੋਰ ਕੀ ਧੰਨਵਾਦ ਕਹਿ ਸਕਦਾ ਹਾਂ ਇਹ ਬੱਚਾ ਕਿੰ ਕਿੰਨ੍ਹ ਸਾਲ ਦਾ ਹੈ ਮੇਰਾ ਸਟੱਡੀ ਵਿਜੇ ਤੇ ਸਟੱਡੀ ਵਿਜੇ ਤੇ ਕਿਹਾ ਅਸੀਂ ਇਹਦੀ ਦਸੰਬਰ ਤੱਕ ਸਟੱਡੀ ਜਿਹੜੀ ਪੂਰੀ ਹੋਣੀ ਹੈ। ਤਾਂ ਉਹ ਕਿਸ ਤਰ੍ਹਾਂ ਪਤਾ ਲੱਗਾ ਕਿ ਇਦਾਂ ਤੋਂ ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਵੀ ਇਦਾਂ ਇਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ। ਇਹਨੂੰ ਕੈਲਗਰੀ ਹਸਪੀਟਲ ਚ ਐਡਮਿਟ ਕਰਵਾਇਆ ਗਿਆ। ਸਾਨੂੰ ਉਹਦੇ ਦੋਸਤਾਂ ਨੇ ਦੱਸਿਆ। ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ। ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਆ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ। ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ। ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਦਦ ਬਹੁਤੀ ਜਿਹੜੀ ਆਪਣੇ ਮਾਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ ਹੋਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਸੀਂ ਇਹੋ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗੀਆਂ ਨੇ